ਕਮਾਲ ਦਾ ਹੈਰਾਨੀਜਨਕ, ਉਤੇਜਕ ਸੰਭਾਵਨਾਵਾਂ ਭਰਪੂਰ ਖੁਸ਼ਹਾਲੀ ਅਤੇ ਕਿੰਨਾ ਕੁਝ ਹੋਰ। ਲਿਲੂਇਟ ਬ੍ਰਿਟਿਸ਼ ਕੋਲੰਬੀਆ ਦਾ ਲੁਕਾ ਕੇ ਰੱਖਿਆ ਹੋਇਆ ਰਹੱਸ। ਫਰੇਜ਼ਰ ਦਰਿਆ ਦੇ ਕੰਢਿਆਂ ਤੇ ਵਸਿਆ ਲਿਲੂਇਟ ਸਨਸਨੀਖੇਜ਼ ਪਹਾੜੀ ਨਜ਼ਾਰਿਆਂ ਅਤੇ ਸੋਹਣੀਆਂ ਝੀਲਾਂ ਵਾਸਤੇ ਮਸ਼ਹੂਰ। ਅਮੀਰ ਇਤਿਹਾਸ ਅਤੇ ਪ੍ਰਫੁੱਲਤ ਹੋ ਰਹੇ ਉਦਯੋਗਿਕ ਮੌਕਿਆਂ ਸਹਿਤ ਲਿਲੂਇਟ ਸੈਲਾਨੀਆਂ ਲਈ ਹਰਮਨ ਪਿਆਰੀ ਮੰਜ਼ਿਲ, ਤੇਜ਼ੀ ਨਾਲ ਬਿਜ਼ਨਸ ਅਤੇ ਪੂੰਜੀ ਨਿਵੇਸ਼ ਕਰਨ ਵਾਲੀ ਇੱਕ ਅਨੁਕੂਲ ਥਾਂ ਬਣ ਰਿਹਾ ਹੈ। ਤਕਰੀਬਨ 2500 ਦੀ ਵਸੋਂ ਵਾਲਾ ਲਿਲੂਇਟ ਹਾਈਵੇ 99 ਉੱਪਰ ਵੈਂਕੂਵਰ ਤੋਂ 255 ਕਿਲੋਮੀਟਰ ਅਤੇ ਵਿਸਲਰ ਤੋਂ 134 ਕਿਲੋਮੀਟਰ ਉੱਤਰ ਦਿਸ਼ਾ 'ਚ ਸਥਿਤ ਹੈ। ਲਿਲੂਇਟ ਦਾ ਪ੍ਰਫੁੱਲਿਤ ਅਰਥਚਾਰਾ ਪੂੰਜੀ ਨਿਵੇਸ਼ ਕਰਨ ਵਾਸਤੇ ਪੂਰੀ ਤਰ੍ਹਾਂ ਤਿਆਰ ਹੈ। ਇਹ ਕਮਿਊਨਿਟੀ ਪਰਿਵਾਰ ਦੇ ਪਾਲਣ ਪੋਸ਼ਣ, ਬਿਜ਼ਨਸ ਸ਼ੁਰੂ ਕਰਨ ਵਾਸਤੇ ਬੜੀ ਸੁਰੱਖਿਅਤ ਜਗ੍ਹਾ ਅਤੇ ਸਾਰਿਆਂ ਦੇ ਮਾਣਨ ਵਾਸਤੇ ਚਾਰ ਚਮਤਕਾਰੀ ਰੁੱਤਾਂ ਪੇਸ਼ ਕਰਦੀ ਹੈ। ਲਿਲੂਇਟ ਕੋਲ ਸੁੰਦਰਤਾ, ਜਲਵਾਯੂ, ਉਦਯੋਗ, ਸਹੂਲਤਾਂ ਅਤੇ ਇਤਿਹਾਸ ਹੈ। ਜੀਵਨ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਵਾਸਤੇ ਸਾਡੇ ਨਾਲ ਸ਼ਾਮਿਲ ਹੋਵੋ। ਵਧੇਰੇ ਲੋਕ ਲਿਲੂਇਟ ਨੂੰ ਰਹਿਣ, ਕੰਮ ਕਰਨ, ਖੇਡਣ, ਮੱਲਣ ਤੇ ਪੂੰਜੀ ਨਿਵੇਸ਼ ਲਈ ਸ਼ਾਨਦਾਰ ਜਗ੍ਹਾ ਮੰਨ ਰਹੇ ਹਨ।
ਸੰਭਾਵਨਾਵਾਂ 'ਤੇ ਯਕੀਨ ਨਹੀਂ ਆਉਂਦਾ।
ਕਈ ਨਿਵੇਸ਼ਕਾਰ ਪਹਿਲਾਂ ਹੀ ਲਿਲੂਇਟ 'ਚ ਸੁਪਨੇ ਸਿਰਜਣ 'ਚ ਰੁੱਝੇ ਹੋਏ ਹਨ। ਵਿਭਿੰਨ ਪ੍ਰਕਾਰ ਦੀ ਪ੍ਰਾਪਰਟੀਆਂ ਵੱਡੀਆਂ ਅਤੇ ਛੋਟੀਆਂ ਵਪਾਰਕ, ਉਦਯੋਗਿਕ ਅਤੇ ਰਿਹਾਇਸ਼ੀ ਡਿਵੈਲਪਮੈਂਟ ਵਾਸਤੇ ਲੁਭਾਉਣੀਆਂ ਕੀਮਤਾਂ 'ਤੇ ਉਪਲਬਧ ਹਨ। ਇਹ ਪ੍ਰਾਪਰਟੀਆਂ ਰਿਜ਼ੋਰਟ, ਟੂਰਿਜ਼ਮ, ਖੇਤੀਬਾੜੀ ਅਤੇ ਉਦਯੋਗਿਕ ਡਿਵੈਲਪਮੈਂਟ ਵਾਸਤੇ ਬਹੁਤ ਵਧੀਆ ਹਨ। ਲਿਲੂਇਟ 'ਚ ਸੜਕ, ਰੇਲ ਅਤੇ ਹਵਾਈ ਰਸਤੇ ਰਾਹੀਂ ਪਹੁੰਚਿਆ ਜਾ ਸਕਦਾ ਹੈ ਅਤੇ ਜਿੱਥੇ ਸਸਤੇ ਭਾਅ 'ਤੇ ਪ੍ਰਾਪਰਟੀਆਂ ਉਪਲਬਧ ਹਨ। ਲਿਲੂਇਟ 'ਚ ਸਫਲ ਬਿਜ਼ਨਸ ਕਰਨ ਵਾਸਤੇ ਸਾਰੀਆਂ ਸੁਵਿਧਾਵਾਂ ਹਨ, ਜਿਨ੍ਹਾਂ ਵਿੱਚ ਹਾਈ ਸਪੀਡ ਇੰਟਰਨੈਟ, ਤਿੰਨ ਫੇਜ਼ ਵਾਲੀ ਬਿਜਲੀ ਅਤੇ ਮਿਊਂਸਪਲ ਸੇਵਾਵਾਂ ਸ਼ਾਮਿਲ ਹਨ।
ਸਾਡੇ ਪਾਸ ਸਾਡੇ ਵਾਟਰ ਪ੍ਰੋਗਰਾਮਾਂ ਵਾਸਤੇ ਵੱਡੇ ਪ੍ਰੋਜੈਕਟਾਂ ਦੀਆਂ ਯੋਜਨਾਵਾਂ ਬਣਾਈਆਂ ਹੋਈਆਂ ਹਨ। ਸਾਡੇ ਪਾਣੀ ਦੇ ਸਿਸਟਮਾਂ ਨੂੰ ਇਕੱਠਿਆਂ ਜੋੜਨ ਵਾਸਤੇ ਇਸ ਸਾਲ ਦੋ ਪ੍ਰੋਜੈਕਟ ਹਨ ਤਾਂ ਕਿ ਅਸੀਂ ਆਪਣੇ ਸਾਰੇ ਸ਼ਹਿਰੀਆਂ ਨੂੰ ਸਵੱਛ ਪਾਣੀ ਦੇ ਸਕੀਏ।
ਅਸੀਂ ਹੁਣੇ-ਹੁਣੇ ਵਾਟਰ ਟਰੀਟਮੈਂਟ ਪਲਾਂਟ ਦੀ ਉਸਾਰੀ ਮੁਕੰਮਲ ਕੀਤੀ ਹੈ। ਜ਼ਰੂਰਤ ਪੈਣ 'ਤੇ ਪਲਾਂਟ ਨੂੰ ਅਸੀਂ ਹੋਰ ਵਧਾ ਸਕਦੇ ਹਾਂ ਅਤੇ 1000 ਹੋਰ ਘਰਾਂ ਨੂੰ ਇਸ ਦੇ ਨਾਲ ਜੋੜ ਸਕਦੇ ਹਾਂ। ਪੂੰਜੀ ਨਿਵੇਸ਼ਕਾਰ ਲਿਲੂਇਟ ਨੂੰ ਵਧੀਆ ਅਤੇ ਨਵੇਂ ਵਿਚਾਰਾਂ ਪ੍ਰਤੀ ਉਦਾਰ ਮਹਿਸੂਸ ਕਰਨਗੇ, ਜੋ ਕਿ ਨਿਰੰਤਰ ਵਿਕਾਸ ਉੱਪਰ ਧਿਆਨ ਕੇਂਦਰਿਤ ਰੱਖਦਿਆਂ ਹੋਇਆਂ ਅੱਗੇ ਵਧ ਰਿਹਾ ਹੈ, ਮੌਜੂਦਾ ਵਪਾਰਾਂ ਦਾ ਸਮਰਥਨ ਕਰਦਾ ਹੈ ਤੇ ਨਵਿਆਂ ਨੂੰ ਖਿੱਚਦਾ ਹੈ ਤਾਂ ਕਿ ਕਮਿਊਨਿਟੀ ਦੀ ਖੁਸ਼ਹਾਲੀ ਯਕੀਨੀ ਬਣੀ ਰਹੇ। ਸਾਡੇ ਕੋਲ ਇੱਕ ਉੱਤਮ ਪ੍ਰਸ਼ਾਸਕੀ ਟੀਮ ਹੈ ਤੇ ਸਾਡਾ ਪਬਲਿਕ ਵਰਕਸ ਦਾ ਅਮਲਾ ਸਾਡੇ ਡਾਊਨਟਾਊਨ ਦੀ ਅੰਦਰੂਨੀ ਦਿੱਖ ਬਾਰੇ ਬੜਾ ਮਾਣ ਮਹਿਸੂਸ ਕਰਦਾ ਹੈ। ਇੱਥੋਂ ਦੇ ਫਰਸਟ ਨੇਸ਼ਨ ਲੋਕ ਵੀ ਆਰਥਿਕ ਵਿਕਾਸ ਨੂੰ ਵਧਾਉਣ ਲਈ ਪੂੰਜੀ ਨਿਵੇਸ਼ਕਾਰਾਂ ਤੇ ਮੌਜੂਦਾ ਵਪਾਰਾਂ ਨਾਲ ਰਲ ਕੇ ਕੰਮ ਕਰਨ ਦੇ ਚਾਹਵਾਨ ਹਨ।
ਅਸੀਂ ਸੱਚਮੁੱਚ ਆਰਥਿਕ ਵਿਕਾਸ ਦੇਖਣਾ ਚਾਹੁੰਦੇ ਹਾਂ, ਪਰੰਤੂ ਇਹ ਵਿਕਾਸ ਇੱਕ ਰਣਨੀਤਿਕ ਯੋਜਨਾ ਅਨੁਸਾਰ ਹੋਣਾ ਚਾਹੀਦਾ ਹੈ। ਲੌਗਿੰਗ ਇੰਡਸਟਰੀ ਬਦਲਣ ਕਾਰਨ ਅਸੀਂ ਆਇਨਸ ਵਰਥ ਲੰਬਰ ਨਾਲ ਭਾਈਵਾਲੀਆਂ ਕੀਤੀਆਂ ਹਨ। ਸਾਡੀ ਸੈਲਸ਼ ਐਂਟਰਪ੍ਰਾਈਜ਼ਸ ਨਾਲ ਵੀ ਭਾਈਵਾਲੀ ਹੈ। ਅਸੀਂ ਟਾਊਨ ਵਿੱਚ ਵਪਾਰਿਕ ਬਿਲਡਿੰਗਾਂ 'ਚ ਪੂੰਜੀ ਨਿਵੇਸ਼ ਕਰ ਰਹੇ ਹਾਂ।
ਹਾਲਾਂ ਭਾਈਵਾਲੀ ਆਇਨਸਵਰਥ ਲੰਬਰ ਕੰਪਨੀ ਨਾਲ ਹੈ। ਅਸੀਂ ਉਹਨਾਂ ਦੇ ਫੋਰੈਸਟ ਲਾਇਸੈਂਸ ਦਾ ਪ੍ਰਬੰਧ ਕਰਨਾ ਸ਼ੁਰੂ ਕਰ ਦੇਵਾਂਗੇ। ਲਿਲੂਇਟ ਫਰੈਂਡਸ਼ਿਪ ਸੁਸਾਇਟੀ ਦਾ ਸਿਧਾਂਤ ਸੱਭਿਆਚਾਰਕ ਦੂਰੀਆਂ ਨੂੰ ਮਿਟਾਉਣਾ ਹੈ। ਅਸੀਂ ਮੰਨਦੇ ਹਾਂ ਕਿ ਐਬੋਰਿਜਨਲ ਲੋਕਾਂ ਦੀ ਸਹਾਇਤਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਗੈਰ ਐਬੋਰਿਜਨਲ ਭਾਈਚਾਰੇ ਨਾਲ ਭਾਈਵਾਲੀਆਂ ਕਰਕੇ ਕੰਮ ਕਰਨਾ ਹੈ।
Lillooet chamber of commerce ਵਿੱਦਿਆ ਸਮੇਤ ਵੱਖ-ਵੱਖ ਯੰਤਰ ਵਿਧੀਆਂ ਦੁਆਰਾ ਆਰਥਿਕ ਵਿਕਾਸ ਲਈ ਵਪਾਰਾਂ ਨੂੰ ਇਕੱਠਿਆਂ ਹੋ ਕੇ ਕੰਮ ਕਰਨ ਲਈ ਉਤਸ਼ਾਹਿਤ ਕਰਦਾ ਹੈ।
ਪਿਛਲੇ ਸਾਲ ਅਸੀਂ ਛੋਟੇ ਬਿਜ਼ਨਸਾਂ ਦਾ ਇੱਕ ਹਫ਼ਤਾ ਮਨਾਇਆ ਅਤੇ ਇਸ ਵਿੱਚ ਕੈਮਲੂਪਸ ਅਤੇ ਹੋਰ ਇਲਾਕਿਆਂ ਤੋਂ ਕਈ ਬੁਲਾਰੇ ਪਹੁੰਚੇ। ਇਹ ਬਹੁਤ ਫਾਇਦੇਮੰਦ ਰਿਹਾ।
ਖਾਣਾਂ ਦਾ ਕੰਮ ਲਿਲੂਇਟ ਖੇਤਰ ਲਈ ਮਹੱਤਵਪੂਰਨ ਹੈ। ਵੱਡੀ ਗਿਣਤੀ 'ਚ ਕੰਪਨੀਆਂ ਇਸ ਖੇਤਰ 'ਚ ਖਣਿਜ ਪਦਾਰਥਾਂ ਦੀ ਭਾਲ ਕਰ ਰਹੀਆਂ ਹਨ। ਸਫਲਤਾ ਦੀ ਇੱਕ ਮਿਸਾਲ ਗ੍ਰੇ ਮਾਉਂਟਸ ਪੈਵੇਲੀਅਨ ਲਾਈਮਸਟੋਨ ਪਲਾਂਟ ਹੈ, ਜੋ ਪਿਛਲੇ 30 ਸਾਲਾਂ ਤੋਂ ਸਾਰੇ ਉੱਤਰੀ ਅਮਰੀਕਾ 'ਚ ਗ੍ਰਾਹਕਾਂ ਨੂੰ ਮਾਲ ਭੇਜ ਰਿਹਾ ਹੈ।
ਇਹ ਬੜੀ ਅਨੋਖੀ ਗੱਲ ਹੈ ਕਿ ਇਹ ਇੱਕੋ ਇੱਕ ਪਲਾਂਟ ਫਸਟ ਨੇਸ਼ਨਸ ਦੀ ਜ਼ਮੀਨ 'ਤੇ ਸਥਿਤ ਹੈ। ਚੂਨੇ ਦੇ ਪੱਥਰ ਦਾ ਭੰਡਾਰ ਜਿੱਥੇ ਅਸੀਂ ਮਾਲ ਭਰਦੇ ਹਾਂ, ਦਰਅਸਲ ਕੈਨੇਡਾ ਦਾ ਸਭ ਤੋਂ ਉੱਚ ਕੁਆਲਿਟੀ ਦਾ ਹੈ।
ਜੰਗਲਾਤ ਸਨਅਤ ਨੇ ਲਿਲੂਇਟ ਦੇ ਅਰਥਚਾਰੇ 'ਚ ਹਮੇਸ਼ਾ ਮੁੱਖ ਰੋਲ ਅਦਾ ਕੀਤਾ ਹੈ। ਆਇਨਸਵਰਥ ਲੰਬਰ 'ਚ ਹੁਣੇ ਕੀਤੇ ਅਪਗ੍ਰੇਡ ਨੇ ਇਸ ਉਦਯੋਗ ਨੂੰ ਉੱਚ ਕੁਆਲਿਟੀ ਦੀ ਵੈਨੀਅਰ ਬਣਾਉਣ ਵਾਲੇ ਸਭ ਤੋਂ ਨਿਪੁੰਨ ਨਿਰਮਾਤਾਵਾਂ 'ਚੋਂ ਇੱਕ ਬਣਾ ਦਿੱਤਾ ਹੈ। ਲਿਲੂਇਟ ਖੇਤਰ 'ਚ ਖੇਤੀਬਾੜੀ ਪ੍ਰਫੁੱਲਿਤ ਹੋ ਰਹੀ ਹੈ। ਇਸ ਦਾ ਵਾਈਨ ਕੰਟਰੀ ਵਰਗਾ ਜਲਵਾਯੂ ਹੈ। ਵਾਈਨ ਬਣਾਉਣ ਦੇ ਉਦਯੋਗ ਨੂੰ ਹੋਰ ਸੁਧਾਰਨ ਵਾਸਤੇ ਰੀਜ਼ਲਿੰਗ ਅਤੇ ਮੈਰਲੋਟ ਕਿਸਮ ਦੇ ਅੰਗੂਰ ਇੱਥੇ ਲਿਆਂਦੇ ਗਏ ਹਨ। 3000 ਏਕੜ ਨਾਲੋਂ ਜ਼ਿਆਦਾ ਖੇਤੀਯੋਗ ਜ਼ਮੀਨ ਅੰਗੂਰ, ਫਲ, ਸਬਜ਼ੀਆਂ ਅਤੇ ਚਾਰੇ ਦੀਆਂ ਫਸਲਾਂ ਲਈ ਉਪਲਬਧ ਹੈ। ਸੈਲਾਨੀਆਂ ਦਾ ਦਿਲ ਖਿੱਚਣ ਵਾਲੇ ਨਜ਼ਾਰੇ ਫਿਲਮਾਂ ਅਤੇ ਵੀਡੀਓ ਬਣਾਉਣ ਵਾਲਿਆਂ ਨੂੰ ਇੱਥੇ ਖਿੱਚ ਲਿਆਉਂਦੇ ਹਨ। ਲਿਲੂਇਟ ਨੇੜੇ ਦੇ ਭਾਈਚਾਰਿਆਂ ਲਈ ਇੱਕ ਵਪਾਰਕ ਕੇਂਦਰ ਹੈ। ਵੱਡੇ ਕੇਂਦਰਾਂ ਨਾਲ ਇਸ ਦੀ ਨਿਕਟਤਾ ਅਤੇ ਸੰਪਰਕ ਵੀ ਇੱਥੇ ਨਵੇਂ ਬਿਜ਼ਨਸ ਸ਼ੁਰੂ ਕਰਨ, ਵਪਾਰਾਂ ਨੂੰ ਵਧਾਉਣ ਅਤੇ ਪੁਨਰ ਸਥਾਪਿਤ ਕਰਦੇ ਹਨ।
ਲੋਕ ਚੰਗੇਰੀ ਜੀਵਨ ਜਾਚ ਲਈ ਇੱਥੇ ਆ ਰਹੇ ਹਨ। ਮਨਾਂ 'ਤੇ ਘੱਟ ਬੋਝ ਹੈ, ਸੋਹਣਾ ਆਲਾ ਦੁਆਲਾ ਹੈ ਅਤੇ ਉਹ ਜ਼ਿੰਦਗੀ ਨੂੰ ਮਾਣ ਸਕਣ ਦੇ ਯੋਗ ਹਨ ਅਤੇ ਨਾਲ ਹੀ ਆਪਣੇ ਸੈਟੇਲਾਈਟ ਦਫ਼ਤਰਾਂ ਤੋਂ ਕੰਮ ਕਰਦੇ ਹੋਏ ਵੈਨਕੂਵਰ ਜਾਂ ਕੈਮਲੂਪਸ 'ਚ ਆਪਣਾ ਬਿਜ਼ਨਸ ਚਲਾਉਂਦੇ ਹਨ।
ਲਿਲੂਇਟ ਦੇ ਨਿਵਾਸੀਆਂ ਨਾਲ ਗੱਲ ਕਰਕੇ ਤੁਸੀਂ ਜਾਣ ਜਾਓਗੇ ਕਿ ਕਿਉਂ ਲੋਕ ਇੱਥੇ ਰਹਿਣਾ ਚਾਹੁੰਦੇ ਹਨ। ਅਸੀਂ ਰਹਿਣ ਲਈ ਅਜਿਹੀ ਜਗ੍ਹਾ ਚਾਹੁੰਦੇ ਸੀ ਜਿੱਥੇ ਅਸੀਂ ਇੱਕ ਤਨਖਾਹ 'ਤੇ ਗੁਜ਼ਾਰਾ ਕਰ ਸਕੀਏ, ਜਿੱਥੇ ਜ਼ਿੰਦਗੀ ਦੀ ਰਫ਼ਤਾਰ ਧੀਮੀ ਹੋਵੇ। ਅਸੀਂ ਨਿਊਯਾਰਕ ਸ਼ਹਿਰ ਦੇ ਇੱਕ ਉਪਨਗਰ ਤੋਂ ਉੱਠ ਕੇ ਆਏ ਹਾਂ।
ਅਸੀਂ ਆਪਣੇ ਪਰਿਵਾਰ ਲਈ ਇੱਕ ਚੰਗਾ ਟਾਊਨ ਚਾਹਿਆ ਸੀ।
ਸਾਡੇ ਕੋਲ ਕੁਝ ਨੌਜਵਾਨ ਪਰਿਵਾਰ ਆ ਰਹੇ ਹਨ ਜਿਹੜੇ ਮੌਰਟਗੇਜ ਤੋਂ ਮੁਕਤ ਹੋ ਕੇ ਰਹਿਣਾ ਚਾਹੁੰਦੇ ਹਨ। ਮੈਂ ਕੰਮ ਤੋਂ 5 ਵਜੇ ਹਟਦੀ ਹਾਂ ਅਤੇ 5:15 ਵਜੇ ਘਰ ਹੁੰਦੀ ਹਾਂ। ਮੇਰੇ ਕੋਲ ਆਪਣੇ ਪਰਿਵਾਰ ਲਈ ਸਾਰੀ ਸ਼ਾਮ ਹੁੰਦੀ ਹੈ। ਲਿਲੂਇਟ ਦਾ ਜਲਵਾਯੂ 300 ਤੋਂ ਵਧੇਰੇ ਸੁੱਕੇ ਧੁੱਪ ਵਾਲੇ ਦਿਨਾਂ ਦਾ ਗੁਮਾਨ ਕਰਦਾ ਹੈ, ਜਿਨ੍ਹਾਂ 'ਚ ਗਰਮੀਆਂ ਦੇ ਮਹੀਨਿਆਂ ਦਾ ਤਾਪਮਾਨ 20 ਤੋਂ 40 ਡਿਗਰੀ ਤੱਕ ਰਹਿੰਦਾ ਹੈ ਅਤੇ ਔਸਤਨ ਬਾਰਿਸ਼ ਕੇਵਲ 290 ਮਿਲੀਮੀਟਰ ਤੱਕ ਹੁੰਦੀ ਹੈ। ਸਰਦੀਆਂ ਦੇ ਮਹੀਨੇ ਵੀ ਮਨਮੋਹਣੇ ਹੁੰਦੇ ਹਨ ਤੇ ਔਸਤਨ ਬਰਫ਼ਬਾਰੀ ਸਿਰਫ 32 ਸੈਂਟੀਮੀਟਰ ਹੁੰਦੀ ਹੈ। ਤਾਪਮਾਨ ਔਸਤਨ 5 ਅਤੇ -8 ਡਿਗਰੀ ਦੇ ਦਰਮਿਆਨ ਰਹਿੰਦਾ ਹੈ। ਲਿਲੂਇਟ ਭਾਵੇਂ ਇੱਕ ਛੋਟੀ ਕਮਿਊਨਿਟੀ ਹੈ, ਪਰ ਇਸ ਦੇ ਵਸਨੀਕਾਂ ਨੂੰ ਸਿਹਤ, ਵਿੱਦਿਆ ਅਤੇ ਮਨੋਰੰਜਨ ਦੀਆਂ ਵਧੀਆ ਸੇਵਾਵਾਂ ਪ੍ਰਾਪਤ ਹਨ। ਸਾਡੇ ਕੋਲ ਲੈਬ, ਐਕਸ-ਰੇ ਤੇ ਐਮਰਜੈਂਸੀ ਸੇਵਾਵਾਂ ਹਨ। ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਸਾਡੇ ਕੋਲ ਆਪਰੇਟਿੰਗ ਰੂਮ ਵੀ ਹੈ। ਸਾਡੇ ਕੋਲ ਕੰਮ ਕਰ ਰਿਹਾ ਮੈਟਰਨਿਟੀ ਯੂਨਿਟ ਵੀ ਹੈ ਤੇ ਐਮਰਜੈਂਸੀ ਸਿਜ਼ੇਰੀਅਨ ਸੈਕਸ਼ਨਸ ਪ੍ਰਦਾਨ ਕਰਨ ਦੀਆਂ ਸੇਵਾਵਾਂ ਵੀ ਮੌਜੂਦ ਹਨ।
ਸਥਾਨਕ ਡਾਕਟਰਾਂ ਤੋਂ ਇਲਾਵਾ ਸਪੈਸ਼ਲਿਸਟਾਂ ਦਾ ਵੀ ਬੰਦੋਬਸਤ ਹੈ। ਕਮਿਊਨਿਟੀ ਸਿਹਤ ਸੇਵਾਵਾਂ ਨੂੰ ਸਾਂਝੇ ਤੌਰ ਤੇ ਵਰਤਦੀ ਹੈ ਅਤੇ ਵਧੀਕ ਸਹਾਇਤਾ ਹਸਪਤਾਲ ਨਾਲ ਡੂੰਘੀ ਨੇੜਤਾ ਸਹਿਤ ਜੁੜੇ ਸਪੋਰਟਿਵ ਅਤੇ ਇੰਡੀਪੈਂਡੈਂਟ ਲਿਵਿੰਗ ਕੰਪਲੈਕਸਾਂ ਦੁਆਰਾ ਪ੍ਰਦਾਨ ਕੀਤੀ ਜਾਂਦੀ ਹੈ। ਲਿਲੂਇਟ ਟ੍ਰੇਡਸ ਟ੍ਰੇਨਿੰਗ ਅਤੇ ਵਿੱਦਿਅਕ ਪ੍ਰੋਗਰਾਮਾਂ ਸਮੇਤ ਪੋਸਟ ਸੈਕੰਡਰੀ ਵਿੱਦਿਆ ਦੇ ਕਈ ਤਰ੍ਹਾਂ ਦੇ ਵਿਕਲਪ ਵੀ ਪੇਸ਼ ਕਰਦਾ ਹੈ। ਮਨ ਪਰਚਾਵੇ ਦੇ ਬਹੁਤ ਵਧੀਆ ਮੌਕਿਆਂ ਦੀ ਵੱਡੀ ਗਿਣਤੀ ਲਿਲੂਇਟ ਨੂੰ ਰਹਿਣ ਵਾਸਤੇ ਇੱਕ ਮੌਜ ਮੇਲੇ ਵਾਲਾ ਤੇ ਤੰਦਰੁਸਤ ਸਥਾਨ ਬਣਾਉਂਦੀ ਹੈ। ਕਮਿਊਨਿਟੀ ਕੋਲ ਇੱਕ ਰੀਕ੍ਰੀਏਸ਼ਨ ਸੈਂਟਰ ਹੈ ਜਿਸ ਤੇ ਸਾਨੂੰ ਮਾਣ ਹੈ ਅਤੇ ਜੋ ਕਿ ਹਰੇਕ ਉਮਰ ਦੇ ਲੋਕਾਂ ਵੱਲੋਂ ਵਰਤਿਆ ਜਾਂਦਾ ਹੈ। ਲਿਲੂਇਟ ਰਹਿਣ, ਕੰਮ ਕਰਨ, ਖੇਡਣ ਅਤੇ ਪੂੰਜੀ ਨਿਵੇਸ਼ ਕਰਨ ਲਈ ਵਧੀਆ ਥਾਂ ਹੈ। ਲਿਲੂਇਟ ਨਾਲ ਸਾਂਝ ਪਾਉਣ ਜਾਂ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਸੰਪਰਕ ਕਰੋ।